ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਇੱਕ ਕਵਿਤਾ ਸਰਵਣ ਕਰਾਉਣ ਜਾ ਰਹੀ ਹਾਂ ਜੀ, ਜਿਸ ਦਾ ਵਿਸ਼ਾ ਹੈ ਸ਼ੇਰੇ ਪੰਜਾਬ ਦਾ ਅੰਤਲਾ ਹੁਕਮ। ਜਦੋਂ ਸ਼ੇਰੇ ਪੰਜਾਬ ਦੀ ਮੌਤ ਹੋ ਗਈ ਤਾਂ ਉਹਨਾਂ ਨੇ ਅੰਤਲਾ ਹੁਕਮ ਕੀ ਦਿੱਤਾ, ਇਸ ਕਵਿਤਾ ਰਾਹੀਂ ਬਿਆਨ ਕਰਾਂਗੀ ਜੀ। ਜਦ ਕੀਤਾ ਸ਼ੇਰੇ ਪੰਜਾਬ ਨੇ ਪਰਲੋਕ ਤਿਆਰਾ, ਜਦ ਟੁੱਟਣ ਲੱਗਾ ਦੇਸ਼ ਦੀ ਕਿਸਮਤ ਦਾ ਤਾਰਾ, ਦਿਲ ਅੰਦਰ ਸੱਧਰਾਂ ਬੀਰ ਉਹ ਜਦ ਘੁੱਟਣ ਲੱਗਾ, ਹਾਂ ਕਾਲ ਸੁਹਾਗ ਪੰਜਾਬ ਦਾ ਜਦ ਲੁੱਟਣ ਲੱਗਾ। ਤਦ ਆਗੂ ਕੁਲ ਦਰਬਾਰ ਦੇ ਉਸ ਕੋਲ ਬੁਲਾ ਕੇ, ਫਿਰ ਏਦਾਂ ਕੀਤੀ ਬੇਨਤੀ ਗਲ ਪੱਲਾ ਪਾ ਕੇ, ਫਿਰ ਏਦਾਂ ਕੀਤੀ ਬੇਨਤੀ ਗਲ ਪੱਲਾ ਪਾ ਕੇ, ਹੁਣ ਸਿੰਘੋ ਮੈਨੂੰ ਆ ਗਿਆ ਦਰਗਾਹ ਦਾ ਸੱਦਾ, ਮੈਂ ਤੋਪਾਂ ਤੇਗਾਂ ਵਾਲੜਾ ਤੁਰ ਚੱਲਿਆ ਬੱਧਾ। ਮੈਂ ਸੱਜੇ ਖੱਬੇ ਤੁਸਾਂ ਦੇ ਮੀਰੀ ਤੇ ਪੀਰੀ, ਮੈਂ ਕਹਿਣੀ ਚਾਹੁੰਦਾ ਤੁਸਾਂ ਨੂੰ ਇੱਕ ਗੱਲ ਅਖੀਰੀ, ਮੈਂ ਕਹਿਣੀ ਚਾਹੁੰਦਾ ਤੁਸਾਂ ਨੂੰ ਇੱਕ ਗੱਲ ਅਖੀਰੀ। ਮੈਂ ਕੀਤੀ ਖੈਬਰ ਦਰੇ ਤੱਕ ਲਹੂ ਮਿੰਝ ਦੀ ਘਾਣੀ, ਹੁਣ ਸਿੰਘੋ ਪੱਤ ਪੰਜਾਬ ਦੀ ਹੈ ਤੁਸਾਂ ਬਚਾਣੀ। ਤੁਸਾਂ ਬਾਂਸਾਂ ਵਾਂਗੂ ਆਪ ਵਿੱਚ ਭੁਲਕ ਨਹੀਂ ਖਹਿਣਾ, ਤੁਸਾਂ ਹੋ ਪੰਜਾਬੀ ਬਿਜਲੀਆਂ ਗੈਰਾਂ ਤੇ ਪੈਣਾ। ਹਨ ਸਿਰ ਤੇ ਵੈਰੀ ਕੂਕਦੇ ਲਾ ਝਾਕਾਂ ਬੈਠੇ, ਉਹ ਤੰਦੂਏ ਸਤਲੁਜ ਦੇ ਕੰਢੇ ਲਾ ਤਾਕਾਂ ਬੈਠੇ। ਤੁਸਾਂ ਦੁੱਖ ਮੁਸੀਬਤਾਂ ਝਾਗ ਕੇ ਇਹ ਬਾਗ ਲਗਾਇਆ, ਤੁਸਾਂ ਪਾਣੀ ਦੀ ਥਾਂ ਖੂਨ ਨੂੰ ਮੁੱਢ ਇਸ ਦੇ ਪਾਇਆ। ਤੁਸਾਂ ਦੁੱਖ ਮੁਸੀਬਤਾਂ ਝਾਗ ਕੇ ਇਹ ਬਾਗ ਲਗਾਇਆ, ਤੁਸਾਂ ਪਾਣੀ ਦੀ ਥਾਂ ਖੂਨ ਨੂੰ ਮੁੱਢ ਇਸ ਦੇ ਪਾਇਆ। ਤੁਸਾਂ ਤੌਕ ਗੁਲਾਮੀ ਵਾਲੜਾ ਗਲ ਪਾ ਨਾ ਬਹਿਣਾ, ਪੰਜਾਬ ਇਹ ਪਾੜੇ ਭੰਗ ਦੇ ਲੁਟਵਾ ਨਾ ਬਹਿਣਾ। ਤੁਸਾਂ ਦੁਸ਼ਮਣ ਨੂੰ ਘਰ ਆਪਣੇ ਖੰਘਣ ਨਹੀਂ ਦੇਣਾ, ਤੁਸਾਂ ਦੁਸ਼ਮਣ ਨੂੰ ਘਰ ਆਪਣੇ ਖੰਘਣ ਨਹੀਂ ਦੇਣਾ, ਸਤਲੁਜ ਵਿੱਚੋਂ ਅੰਗਰੇਜ਼ ਨੂੰ ਲੰਘਣ ਨਹੀਂ ਦੇਣਾ। ਮੈਂ ਅਰਸ਼ੀ ਝੰਡੇ ਤੁਸਾਂ ਦੇ ਲਹਿਰਾ ਕੇ ਚੱਲਿਆ, ਮੈਂ ਅਰਸ਼ੀ ਝੰਡੇ ਤੁਸਾਂ ਦੇ ਲਹਿਰਾ ਕੇ ਚੱਲਿਆ, ਮੈਂ ਕਾਬਲ ਵਾਲੇ ਧਾੜਵੀ ਰਾਹ ਪਾ ਕੇ ਚੱਲਿਆ, ਮੈਂ ਕਾਬਲ ਵਾਲੇ ਧਾੜਵੀ ਰਾਹ ਪਾ ਕੇ ਚੱਲਿਆ।
ਤੁਸੀਂ ਦੂਣੀ ਕਰਨੀ ਹੋਰ ਵੀ ਮੈਥੋਂ ਪਰ ਪਤਾਈ, ਤੁਸੀਂ ਦੁਸ਼ਮਣ ਲਈ ਬਘਿਆੜ ਹੋ ਆਪੋਂ ਵਿੱਚ ਭਾਈ। ਤੁਸੀਂ ਦੁਸ਼ਮਣ ਲਈ ਬਘਿਆੜ ਹੋ ਆਪੋਂ ਵਿੱਚ ਭਾਈ। ਸਿਰ ਲੱਥ ਹੋ ਵਾਂਗ ਦਲੀਪ ਦੇ ਪੰਜਾਬ ਲਈ ਲੜਿਓ। ਸਿਰ ਲੱਥ ਹੋ ਵਾਂਗ ਦਲੀਪ ਦੇ ਪੰਜਾਬ ਲਈ ਲੜਿਓ। ਤੁਸੀਂ ਫੁੱਟ ਚੰਦਰੀ ਦੇ ਭੁੱਲ ਕੇ ਅੱਡੇ ਨਾ ਚੜ੍ਹਿਓ। ਮੈਂ ਚੱਲਿਆਂ ਦੇ ਕੇ ਤੁਸਾਂ ਨੂੰ ਦਸ਼ਮੇਸ਼ ਦਾ ਖੰਡਾ। ਮੈਂ ਚੱਲਿਆਂ ਦੇ ਕੇ ਤੁਸਾਂ ਨੂੰ ਦਸ਼ਮੇਸ਼ ਦਾ ਖੰਡਾ। ਤੁਸਾਂ ਝੁਕਣ ਕਦੇ ਨਾ ਦੇਵਣਾ ਜਮਰੌਦ ਦਾ ਝੰਡਾ। ਤੁਸਾਂ ਝੁਕਣ ਕਦੇ ਨਾ ਦੇਵਣਾ ਜਮਰੌਦ ਦਾ ਝੰਡਾ। ਇਉਂ ਕਹਿੰਦੇ ਫਤਿਹ ਬੁਲਾ ਦਿੱਤੀ, ਜੀਭਾਂ ਭੌਂ ਗਈ। ਬਸ ਨਾਲੇ ਸ਼ੇਰ ਏ ਪੰਜਾਬ ਦੀ ਵੀ ਕਿਸਮਤ ਸੌਂ ਗਈ। ਢਿੱਡਾਂ ਅੰਦਰ ਆਣ ਝੱਟ ਖੁਦ ਸਿੰਘਾਂ ਨੂੰ ਵੜ ਗਈ। ਉਹ ਡੋਗਰਾ ਗਰਦੀ ਸੱਪ ਬਣ ਸਿੰਘਾਂ ਨੂੰ ਲੜ ਗਈ। ਇੱਕ ਪਾਸੇ ਲੱਗਾ ਉਸ ਦੀ ਸੀ ਸ਼ਾਲ ਨੂੰ ਲਾਂਬੂ। ਇੱਕ ਪਾਸੇ ਲੱਗਾ ਉਸ ਦੀ ਸੀ ਸ਼ਾਲ ਨੂੰ ਲਾਂਬੂ। ਲੱਗ ਗਿਆ ਓਧਰ ਪੰਜਾਬ ਦੇ ਇਕਬਾਲ ਨੂੰ ਲਾਂਬੂ। ਲੱਗ ਗਿਆ ਪੰਜਾਬ ਦੇ ਓਧਰ ਇਕਬਾਲ ਨੂੰ ਲਾਂਬੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਕਵਿਤਾਵਾਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ। ਧੰਨਵਾਦ।